ਸਾਹਿਬਾਨ, ਸਭ ਨੂੰ ਫਤਿਹ ਦੀ ਸਾਂਝ ਪਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਸਰਕਾਰ ਹੈ 2022, ਜਦੋਂ ਤੋਂ ਇਸ ਨੇ ਆ ਕੇ ਪੰਜਾਬ ਦੀ ਵਾਗਡੋਰ ਸੰਭਾਲੀ ਹੈ, ਇਹ ਨਵੇਂ ਨਵੇਂ ਨਤੀਜੇ ਕੱਢ ਕੇ ਪੰਜਾਬ ਦਾ ਬੇੜਾ ਗਰਕ ਕਰਨ ਤੇ ਲੱਗੇ ਹੋਏ ਆ। ਤੁਸੀਂ ਆਉਣ ਵਾਲੇ ਟਾਈਮ ਤੁਸੀਂ ਫੇਰ ਹਜੇ ਤੇ ਇਹਨਾਂ ਨੇ ਬਹੁਤ ਰੰਗ ਵਿਖਾਉਣੇ ਆ। ਬਿਜਲੀ ਵਾਲੇ ਇੱਕ ਅਫਸਰ ਕੋਲੇ ਮੈਂ ਬੈਠਾ, 4-5 ਦਿਨ ਹੋ ਗਿਆ। ਮੈਂ ਕਿਹਾ ਜੀ, ਮੈਂ ਸੁਣਿਆ ਤੁਸੀਂ ਘਾਟੇ 'ਚ ਪੈ ਰਹੇ ਹੋ, ਘਾਟੇ 'ਚ ਚੱਲ ਰਿਹਾ ਮਹਿਕਮਾ। ਉਹ ਮੈਨੂੰ ਕਹਿੰਦਾ, ਅਸੀਂ ਤਾਂ ਕੋਈ ਡਿੰਪਲ ਘਾਟੇ 'ਚ ਨਹੀਂ, ਬੱਲੇ ਬੱਲੇ ਹੋਈ ਹੋਈ ਹੈ। ਇੱਕ ਇਹਨਾਂ ਨੇ ਟੀਮਾਂ ਬਣਾਈਆਂ, ਪਟਿਆਲਾ ਟੀਮ ਕਹਿੰਦੇ ਉਹਨੂੰ। ਹਰ ਜ਼ਿਲ੍ਹੇ 'ਚ ਇਹਨਾਂ ਨੇ ਇੱਕ ਨਿਯੁਕਤੀ ਕਰਤੀ ਹੈ 10-10, 12-12 ਬੰਦਿਆਂ ਦੀ। ਉਹਨਾਂ ਦਾ ਕੋਈ ਕੰਮ ਨਹੀਂ, ਸਾਰੀ ਦਿਹਾੜੀ ਲੋਡ ਚੈੱਕ ਕਰਦੇ ਆ, 40,000, 50,000, 60,000। ਯਾਰ, ਇਹਨਾਂ ਨੂੰ ਕੋਈ ਦੁੱਖ ਦਰਦ ਨਹੀਂ ਵੀ ਪੰਜਾਬ ਵਾਸੀ ਜਾਂ ਪੰਜਾਬ ਦੇ ਲੋਕ ਪਹਿਲਾਂ ਹੀ ਕਿੰਨੇ ਮਜਬੂਰੀਆਂ ਵੱਸ ਹਰ ਚੀਜ਼ ਨੂੰ ਸਿਰੇ ਲਾਉਂਦੇ ਆ। ਉਹ ਤੁਹਾਡੇ ਸੁੱਖੋਂ ਤਾਂ ਧੜਾ ਧੜ ਲੋਕ ਬਾਹਰ ਤੁਰੇ ਜਾਂਦੇ ਆ। ਸੋ ਮੈਂ ਆਪਣੇ ਵੱਲੋਂ, ਸਾਡਾ ਛੋਟਾ ਵੀਰ ਪਰਮਪਾਲ ਵੀ ਬੈਠਾ ਹੈ, ਸਾਰਿਆਂ ਨੂੰ ਇੱਕ ਬੇਨਤੀ ਕਰਦਾ ਵੀ ਜਿਹੜੀ ਜ਼ਿਲ੍ਹਾ ਕਾਂਗਰਸ ਦੀ ਜਦੋਂ ਵੀ ਮੀਟਿੰਗ ਹੁੰਦੀ ਹੈ, ਦੇਖੋ, ਚਾਰ ਪੰਜ ਬੰਦੇ ਤਾਂ ਮੈਂ ਲੈ ਆਇਆ, ਪਰ ਕੋਸ਼ਿਸ਼ ਕਰਿਆ ਕਰੋ ਵੱਧ ਤੋਂ ਵੱਧ ਬੰਦੇ ਲੈ ਕੇ ਆਪਾਂ ਜ਼ਿਲ੍ਹਾ ਕਾਂਗਰਸ ਦੇ ਧਰਨੇ ਨੂੰ ਮਜ਼ਬੂਤ ਕਰ ਸਕੀਏ। ਸੋ ਹਰ ਜਗ੍ਹਾ ਇਹਨਾਂ ਦਾ ਕੰਮ ਨਿੰਦਣਯੋਗ ਹੈ, ਇਹਨਾਂ ਦੀ ਸਿਹਤ ਤੇ ਕੋਈ ਅਸਰ ਨਹੀਂ। ਉਹ ਜਿਹੜਾ ਹਰ ਰੋਜ਼ ਗੱਲਾਂ ਦਾ ਕੜਾਹ ਬਣਾਉਂਦਾ ਚੰਡੀਗੜ੍ਹ ਵਾਲਾ, ਉਹਨਾਂ ਦਾ ਤਾਂ ਕੰਮ ਹੀ ਲੋਕਾਂ ਨੂੰ ਬੇਵਕੂਫ ਬਣਾਉਣਾ ਹੈ। ਅੱਜ ਹਾਲਾਤ ਇਹ ਬਣੇ ਖੜੇ ਆ ਵੀ ਪੰਜਾਬ ਕੋਲੇ ਪੈਨਸ਼ਨ ਦੇਣ ਨੂੰ, ਤਨਖਾਹਾਂ ਦੇਣ ਨੂੰ ਪੈਸੇ ਹੈ ਨਹੀਂ। ਸੋ ਇਹਨਾਂ ਨੇ ਦਿਨੋਂ ਦਿਨ ਮਹਿੰਗਾਈ ਦਾ ਇਹ ਹਾਲਾਤ ਕਰਤੇ ਆ। ਇਹ ਤਾਂ ਕਹਿੰਦੇ ਸੀ ਅਸੀਂ ਇੰਨੇ ਸੌ ਕਰੋੜ ਰੇਤਾ ਚੋਂ ਕਮਾ ਲਾਂਗੇ। ਉਹ ਜਿਹੜੀ ਚੁਟਕੀ ਮਾਰ ਕੇ ਆਂਹਦੀ ਸੀ ਵੀ ਐਮਐਸਪੀ ਦਾ ਸ਼ਾਮ ਤੱਕ ਤਾਂ ਲਾ ਦਿਆਂਗੇ। ਸਭ ਕਮਲਿਆਂ ਦੀ ਜਮਾਤ ਕੋਲੇ ਸਰਕਾਰ ਆ ਗਈ ਹੈ ਔਰ ਕਮਲਪੁਣਾ ਮਾਰ ਰਹੇ ਆ। ਸੋ ਜਿੰਨੀ ਸਾਡੀ ਕਾਂਗਰਸ, ਜਿੰਨੀ ਵੀ ਸਾਡੇ ਜਾਨ ਹੈ, ਜਿੱਥੇ ਵੀ ਲੋੜ ਪਈ ਸਾਨੂੰ ਇਹ ਸੰਘਰਸ਼ ਕਰਨ ਦੀ, ਅਸੀਂ ਓਨੀ ਦੇਰ ਇਹ ਸੰਘਰਸ਼ ਕਰਾਂਗੇ ਜਿੰਨੀ ਦੇਰ ਮਹਿੰਗਾਈ ਦਾ ਇਹ ਜੋ ਮਹਿੰਗਾਈ ਦਿਨੋਂ ਦਿਨ ਲਿਆ ਰਹੇ ਆ ਪੰਜਾਬ, ਉਹਨੂੰ ਰੋਕ ਨਹੀਂ ਲੱਗਦੀ। ਸੋ ਇੰਨੀ ਤੁਹਾਨੂੰ ਮੈਂ ਬੇਨਤੀ ਕਰਦਾ ਵੀ 2027 ਅਸਲ ਤਾਂ ਪੰਜਾਬ ਦਾ ਭਲਾ, 2027 ਚ ਸਰਕਾਰ ਕਾਂਗਰਸ ਦੀ ਆ ਕੇ ਹੋਣਾ। ਇੱਕ ਹੋਰ ਸੁਣ ਲਓ ਗੱਲ, ਨਵੀਆਂ ਗੁੱਡੀਆਂ ਤੇ ਨਵੇਂ ਪਟੋਲੇ ਆਉਣੇ ਆ, ਕੰਮ ਕਰਨ ਵਾਲੇ ਬੰਦੇ ਆਉਣੇ ਆ, ਜਿਹੜੇ ਹਮੇਸ਼ਾ ਲੋਕਾਂ ਦੀ ਬਾਂਹ ਫੜਨ ਵਾਲੇ ਹੋਣਗੇ। ਸੋ ਆਪਾਂ ਉਦੋਂ ਤੱਕ ਇਹ ਸੰਘਰਸ਼ ਕਰਨਾ ਜਿੰਨੀ ਦੇਰ ਇਸ ਮਹਿੰਗਾਈ ਨੂੰ ਠੱਲ੍ਹ ਨਹੀਂ ਪੈਂਦੀ। ਸਾਡੇ ਪ੍ਰਧਾਨ ਜੀ ਵੀ ਆ ਗਏ ਨੇ, ਸਰਦਾਰ ਸੁਖਜੀਤ ਸਿੰਘ ਕਾਕਾ ਲੋਹਗੜ੍ਹ ਸਾਹਿਬ। ਸੋ ਵੱਧ ਘੱਟ ਬੋਲ ਗਿਆ ਹੋਵਾਂ, ਖਿਮਾ ਦਾ ਜਾਚਕ ਹਾਂ। ਫੇਰ ਸਾਰਿਆਂ ਨੂੰ ਫਤਿਹ ਦੀ ਸਾਂਝ ਪਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।